ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦਾ ਸਪੈਸ਼ਲ ਅੰਬ ਦਾ ਅਚਾਰ। ਜੁਲਾਈ ਦੇ ਮਹੀਨੇ ਦੇ ਵਿੱਚ ਪਾਇਆ ਅੰਬ ਦਾ ਅਚਾਰ ਸਾਲਾਂ ਤੱਕ ਚੱਲਦਾ ਹੈ ਤੇ ਇਹ ਖਰਾਬ ਨਹੀਂ ਹੁੰਦਾ। ਬਾਜ਼ਾਰ ਵਿੱਚ ਬਹੁਤ ਹੀ ਵਧੀਆ ਅੰਬ ਆ ਰਹੇ ਹਨ। ਤੁਸੀਂ ਕਿਸੇ ਵੀ ਤਰ੍ਹਾਂ ਦੇ ਅੰਬਾਂ ਦਾ ਅਚਾਰ ਪਾ ਸਕਦੇ ਹੋ। ਮੈਂ ਇੱਥੇ ਕਲਮੀ ਅੰਬ ਲਏ ਸਨ ਤੇ ਉਹਨਾਂ ਨੂੰ ਆਪਾਂ ਬਾਜ਼ਾਰ ਤੋਂ ਹੀ ਕਟਾ ਲਿਆ ਸੀ। ਤੁਸੀਂ ਘਰੇ ਵੀ ਕੱਟ ਸਕਦੇ ਹੋ। ਘਰੇ ਆ ਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਦੀਆਂ ਗਿਟਕਾਂ ਕੱਢ ਕੇ ਮੰਜੇ ਤੇ ਕੱਪੜਾ ਪਾ ਕੇ ਸੁੱਕਣੇ ਪਾ ਦਿੱਤਾ ਸੀ। ਮੈਂ ਪੂਰਾ ਇੱਕ ਦਿਨ ਇਸ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਇਸ ਤਰ੍ਹਾਂ ਸੁਕਾਉਣ ਨਾਲ ਅੰਬ ਦੇ ਵਿੱਚ ਆਪਾਂ ਬਿਲਕੁਲ ਥੋੜਾ ਤੇਲ ਵੀ ਪਾਵਾਂਗੇ ਤੇ ਆਪਣੇ ਅੰਬਾਂ ਦਾ ਅਚਾਰ ਖਰਾਬ ਨਹੀਂ ਹੋਵੇਗਾ। ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸਦੀ ਹਾਂ। ਇੱਥੇ ਮੈਂ ਦਸ ਕਿਲੋ ਅੰਬ ਲਏ ਹਨ ਤੇ ਇੱਥੇ ਮੇਥੇ ਆਪਾਂ ਲਏ ਹਨ ਤਿੰਨ ਸੌ ਗ੍ਰਾਮ, ਸੌਂਫ ਲਈ ਹੈ ਤਿੰਨ ਸੌ ਗ੍ਰਾਮ, ਕਲੌਂਜੀ ਲਈ ਹੈ ਆਪਾਂ ਇੱਥੇ ਦੋ ਸੌ ਗ੍ਰਾਮ ਤੇ ਕਾਲੀ ਮਿਰਚ ਦੋ ਸੌ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦਰਦਰਾ ਪੀਸ ਲਿਆ ਸੀ, ਕਿਉਂਕਿ ਦਰਦਰਾ ਪੀਸਣ ਦੇ ਨਾਲ ਇਹਨਾਂ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇੱਥੇ ਲਾਲ ਮਿਰਚ ਆਪਾਂ ਦੋ ਸੌ ਗ੍ਰਾਮ ਲਈ ਹੈ ਤੇ ਹਲਦੀ ਜਿਹੜੀ ਉਹ ਆਪਾਂ ਚਾਰ ਸੌ ਗ੍ਰਾਮ ਲਈ ਹੈ। ਇਹ ਆਪਾਂ ਦਸ ਕਿਲੋ ਅਚਾਰ ਪਾ ਰਹੇ ਹਾਂ ਤੇ ਦੋ ਕਿਲੋ ਇੱਥੇ ਆਪਾਂ ਲੂਣ ਲਿਆ ਹੈ। ਜੇਕਰ ਤੁਸੀਂ ਪੰਜ ਕਿਲੋ ਅੰਬਾਂ ਦਾ ਅਚਾਰ ਪਾਉਣਾ ਹੈ ਤਾਂ ਤੁਸੀਂ ਇਸ ਦਾ ਅੱਧਾ ਹਿੱਸਾ ਮਸਾਲੇ ਦਾ ਪਾਉਣਾ ਹੈ। ਮੈਂ ਮਸਾਲਿਆਂ ਦੀ ਡਿਟੇਲ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੱਸ ਦਵਾਂਗੀ। ਹੁਣ ਆਪਾਂ ਇਹਨਾਂ ਸੁੱਕੇ ਮਸਾਲਿਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਮਸਾਲੇ ਬਿਲਕੁਲ ਤੁਸੀਂ ਹੌਲੀ-ਹੌਲੀ ਹਲਕੇ ਹੱਥਾਂ ਦੇ ਨਾਲ ਹੀ ਮਿਕਸ ਕਰਿਓ। ਮੈਂ ਜਦੋਂ ਅਚਾਰ ਪਾ ਰਹੀ ਸੀ ਤਾਂ ਮੇਰਾ ਛੋਟਾ ਬੇਟਾ ਆ ਕੇ ਕੋਲ ਬੈਠ ਗਿਆ ਸੀ, ਇਸ ਲਈ ਮੈਂ ਬਿਲਕੁਲ ਹੌਲੀ-ਹੌਲੀ ਇਸ ਨੂੰ ਹਿਲਾ ਰਹੀ ਸੀ। ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਲਿਆ ਹੈ। ਇਸ ਦੇ ਨਾਲ ਅਚਾਰ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਮੈਂ ਇਹ ਸੌ ਗ੍ਰਾਮ ਹੀ ਲਿਆ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਣੇ ਸੁੱਕੇ ਮਸਾਲੇ ਐ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਇਹ ਆਪਾਂ ਘਰ ਦਾ ਕਢਾਇਆ ਹੋਇਆ ਤੇਲ ਹੀ ਲਿਆ ਹੈ। ਦਸ ਕਿਲੋ ਅਚਾਰ ਦੇ ਵਿੱਚ ਮੈਂ ਤਕਰੀਬਨ ਡੇਢ ਲੀਟਰ ਤੇਲ ਯੂਜ਼ ਕੀਤਾ ਹੈ। ਮੈਂ ਬਹੁਤ ਜ਼ਿਆਦਾ ਤੇਲ ਅਚਾਰ ਦੇ ਵਿੱਚ ਨਹੀਂ ਪਾਉਂਦੀ। ਥੋੜਾ ਤੇਲ ਪਾ ਕੇ ਵੀ ਜਦੋਂ ਆਪਾਂ ਅਚਾਰ ਬਣਾਉਂਦੇ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਿਲਕੁਲ ਖਰਾਬ ਨਹੀਂ ਹੁੰਦਾ।
ਕਈ ਵਾਰ ਕਈ ਭੈਣਾਂ ਕਹਿ ਦਿੰਦੀਆਂ ਹਨ ਕਿ ਥੋੜਾ ਤੇਲ ਪਾਉਣ ਨਾਲ ਅਚਾਰ ਖਰਾਬ ਹੋ ਜਾਂਦਾ ਹੈ, ਪਰ ਜੇਕਰ ਆਪਣੇ ਅੰਬ ਪੂਰੀ ਤਰ੍ਹਾਂ ਸੁੱਕੇ ਹੋਣਗੇ ਤਾਂ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਜਦੋਂ ਆਪਣੇ ਅੰਬ ਥੋੜੇ ਮੋਇਸਚਰ ਵਾਲੇ ਹੁੰਦੇ ਹਨ ਜਾਂ ਥੋੜੇ ਜ਼ਿਆਦਾ ਆਪਾਂ ਪੱਕੇ ਲੈ ਲੈਂਦੇ ਹਾਂ ਤਾਂ ਉਹ ਅਚਾਰ ਖਰਾਬ ਹੋ ਜਾਂਦਾ ਹੈ। ਇਸ ਲਈ ਤੁਸੀਂ ਧਿਆਨ ਰੱਖਣਾ ਹੈ ਕਿ ਅੰਬ ਥੋੜੇ ਕੱਚੇ ਹੋਣ ਤੇ ਬਿਲਕੁਲ ਸੁੱਕੇ ਹੋਏ ਹੋਣ। ਇਹ ਇਹ ਦੇਖੋ, ਆਪਣੇ ਅੰਬ ਬਿਲਕੁਲ ਸੁੱਕ ਚੁੱਕੇ ਹਨ। ਹੁਣ ਆਪਾਂ ਸਾਰੇ ਅੰਬ ਇਸ ਮਸਾਲੇ ਦੇ ਵਿੱਚ ਪਾ ਦੇਵਾਂਗੇ ਤੇ ਹੁਣ ਇਸ ਨੂੰ ਆਪਾਂ ਹੱਥਾਂ ਦੇ ਨਾਲ ਮਿਕਸ ਕਰਾਂਗੇ। ਇਸ ਤਰ੍ਹਾਂ ਆਪਾਂ ਥੋੜੇ ਥੋੜੇ ਅੰਬ ਪਾ ਕੇ ਮਿਕਸ ਕਰੀ ਜਾਵਾਂਗੇ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਅੰਬਾਂ ਦੇ ਉੱਤੇ ਕੋਟ ਹੋ ਜਾਵੇ। ਤੁਸੀਂ ਇੱਕ ਵਾਰੀ ਇਸ ਤਰੀਕੇ ਦੇ ਨਾਲ ਅਚਾਰ ਪਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣੇਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਇਹ ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਹੈ ਤੇ ਜਿਹੜੇ ਹੋਰ ਅੰਬ ਰਹਿ ਗਏ ਸਨ ਉਹ ਵੀ ਆਪਾਂ ਇਸ ਦੇ ਵਿੱਚ ਪਾ ਲਏ ਹਨ। ਥੋੜੇ ਥੋੜੇ ਅੰਬ ਪਾ ਕੇ ਹੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸਾਰੇ ਅੰਬ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਕੋਟ ਹੋ ਜਾਣ। ਜੇਕਰ ਆਪਾਂ ਇੱਕੇ ਵਾਰ ਸਾਰੇ ਅੰਬ ਪਾ ਲਏ ਤਾਂ ਮਸਾਲਾ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਮਿਕਸ ਨਹੀਂ ਹੋਵੇਗਾ। ਹੁਣ ਆਪਣੇ ਅੰਬ ਬਿਲਕੁਲ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਹੋ ਚੁੱਕੇ ਹਨ। ਇੱਥੇ ਆਪਾਂ ਥੋੜਾ ਜਿਹਾ ਤੇਲ ਹੋਰ ਐਡ ਕਰ ਲਿਆ ਸੀ। ਟੋਟਲ ਆਪਣਾ ਡੇਢ ਲੀਟਰ ਹੀ ਤੇਲ ਲੱਗਾ ਹੈ। ਤੇ ਇਹ ਦੇਖੋ, ਆਪਣਾ ਅੰਬਾਂ ਦਾ ਅਚਾਰ ਬਣ ਕੇ ਰੈਡੀ ਹੈ ਤੇ ਇਸ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ ਹੈ ਤੇ ਮਸਾਲਾ ਵੀ ਕਿੰਨਾ ਜ਼ਿਆਦਾ ਪਰਫੈਕਟ ਇਸ ਦੇ ਵਿੱਚ ਆਇਆ ਹੈ। ਹੁਣ ਆਪਾਂ ਇੱਕ ਖਾਲੀ ਬਰਤਨ ਲਵਾਂਗੇ, ਉਹ ਵੀ ਆਪਣਾ ਬਰਤਨ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਤੇ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਹੁਣ ਉਸ ਦੇ ਵਿੱਚ ਆਪਾਂ ਅਚਾਰ ਨੂੰ ਪਾ ਦੇਵਾਂਗੇ।
ਜੇਕਰ ਤੁਸੀਂ ਇਸ ਤਰ੍ਹਾਂ ਅਚਾਰ ਪਾਵੋਗੇ ਤਾਂ ਤੁਹਾਨੂੰ ਅਚਾਰ ਨੂੰ ਧੁੱਪ ਵਿੱਚ ਰੱਖਣ ਦੀ ਵੀ ਕੋਈ ਲੋੜ ਨਹੀਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਕਿੰਨਾ ਵਧੀਆ ਅਚਾਰ ਬਣ ਕੇ ਆਪਣਾ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।